ਨੂੰ ਨਹੀਂ, ਅਸੀਂ 1.5 ਲੱਖ ਪਹਿਲਾ ਇਨਾਮ, ਲੱਖ ਦੂਜਾ। ਅਸੀਂ ਜਿਹੜੀਆਂ ਮੰਨ ਲਓ ਅੱਠ ਟੀਮਾਂ ਬੁਲਾਈਆਂ ਹੋਈਆਂ ਨਾ, ਤੇ ਉਹ ਫਸਟ ਸੈਕਿੰਡ ਇਨਾਮ ਤਾਂ ਦੋਵਾਂ ਨੂੰ ਮਿਲਣਾ, ਬਾਕੀ ਛੇਆਂ ਨੂੰ। ਅਸੀਂ ਜਿਹੜੀਆਂ ਬਾਕੀ ਛੇ ਟੀਮਾਂ ਨਾ, ਉਹਨਾਂ ਨੂੰ ਫੁੱਲ ਪਾਰਟੀਸਪੇਟ ਦੇ ਰਹੇ ਹਾਂ ਵੀ ਕੱਲ੍ਹ ਨੂੰ ਕਈ ਵਾਰੀ ਕੋਈ ਵਧੀਆ ਟੀਮ ਹਾਰ ਜਾਂਦੀ ਹੈ, ਠੀਕ ਹੈ, ਉਹਨੂੰ ਨੁਕਸਾਨ ਨਾ ਹੋਵੇ, ਉਹਦੇ ਪਲੇਅਰਾਂ ਨੂੰ ਇਹ ਨਾ ਹੋਵੇ ਯਾਰ ਵੀ ਮੈਂ ਖਾਲੀ ਹੱਥ ਚਲੇ ਗਿਆ। ਉਹਨਾਂ ਨੂੰ ਅਸੀਂ ਜਿੰਨਾ ਮੂੰਹ ਮੰਗਿਆ ਜੋ ਮੰਗ ਰਹੇ ਨਾ, ਉਹ ਸਭ ਤੋਂ ਪਾਰਟੀਸਪੇਟ ਅਸੀਂ ਉਹ ਦੇ ਰਹੇ ਹਾਂ ਉਹਨਾਂ ਨੂੰ।
ਚਾਹੇ 50,000 ਹੋਵੇ, ਚਾਹੇ 70,000 ਹੋਵੇ, ਚਾਹੇ ਹੋਵੇ ਲੱਖ, ਹਰੇਕ ਜਿਹੜੀ ਟੀਮ ਐਂਟਰੀ ਕਰਦੇ ਉਹਨੂੰ ਦੇਣਾ ਦੇਣਾ।
ਚਾਹੇ ਲੱਖ। ਦੇਣਾ ਹੀ ਦੇਣਾ ਪੈਸਾ, ਬਿਨਾਂ ਪੈਸੇ ਤੋਂ ਕੋਈ
ਅੱਛਾ, ਮਤਲਬ ਖੁੱਲੇ।
ਇਹ ਨਹੀਂ ਹੈ ਵੀ ਇਹ ਹਾਰ ਗਿਆ ਵਿਚਾਰਾ, ਮੂੰਹ ਮੂਛਾ ਕਰਕੇ ਘਰੇ ਜਾਵੇ, ਦੇਣਾ ਹੀ ਦੇਣਾ ਉਹਦਾ।
ਟੀਮ ਨਹੀਂ ਜਾਊਗੀ। ਹਰੇਕ ਪਲੇਅਰ ਦਾ ਹੱਕ ਦੇਣਾ।
ਦੇਸੀ ਘਿਓ ਦੇ ਪੀਪੇ ਵੀ ਦੇਣੇ ਨੇ ਕਿ?
ਉਹ ਸਭ ਕੁਝ ਚੱਲਣਾ ਜੀ, ਬਹੁਤ ਕੁਝ ਹੋਣਾ ਜੀ ਅੱਗੇ ਤੁਸੀਂ ਦੇਖਣਾ ਜੀ ਅੱਗੇ।
ਹਾਂਜੀ। ਕਹਿੰਦੇ ਪਲੇਅਰ ਵਾਸਤੇ ਜਿਹੜੀ ਖੁਰਾਕ ਹੈਗੀ, ਉਹੀ ਉਹਦੇ ਵਾਸਤੇ
ਹਾਂ,
ਤੇ ਜਿਹੜੇ ਦੇਸੀ ਘੇ ਦੇ ਪੀਪੇ ਆ ਨਾ ਜੀ, ਸਾਡੇ ਬਾਬਾ ਜਾਨਕੀ ਦਾਸ ਜੀ ਨਾ ਜੀ ਦੀ ਅਸੀਂ ਯਾਦ ਚ ਕਰਾਉਂਦੇ ਜੀ ਮੇਲਾ।
ਜਾਨ ਹੁੰਦੀ ਹੈ ਜੇਕਰ। ਹਾਂ ਹਾਂ ਹਾਂ
ਉੱਥੇ ਸਾਡੇ ਗੱਦੀ ਨਸ਼ੀਨ ਨੇ ਬਾਬਾ ਜੀ ਸ਼ਮਸ਼ੇਰ ਸਿੰਘ ਜੀ ਬਾਈ ਜੀ ਦੇ ਫਾਦਰ ਸਾਹਿਬ ਨੇ ਜੀ, ਉਹ ਉਹਨਾਂ ਨੇ ਉਹ ਆਪਣੇ ਵੱਲੋਂ ਹੀ ਸੇਵਾ ਕਰਦੇ ਆ।
ਫਾਦਰ ਸਾਹਿਬ ਆਪਣੇ ਵੱਲੋਂ ਦਿੰਦੇ ਜੀ ਦੇਸੀ ਘੀ ਉਹ।
ਉਹ ਕੁਦਰਤੀ ਪਲੇਅਰਾਂ ਨੂੰ ਲਾ ਲਓ, ਭਲਵਾਨਾਂ ਨੂੰ ਲਾ ਲਓ, ਉਹ ਮਤਲਬ ਬਾਬਾ ਜੀ ਵੱਲੋਂ ਉਹ ਸੇਵਾ ਹੁੰਦੀ ਹੈ ਜੀ।
ਅੱਛਾ। ਹਾਂ।
ਉਹਦੇ 'ਚ ਅਸੀਂ ਕੁਝ ਨਹੀਂ, ਉਹ ਇੱਕ ਪੀਪਾ ਦੇਣ, ਦੋ ਦੇਣ, ਸਾਨੂੰ ਉਹਦੇ 'ਚ ਕੋਈ ਦਿੱਕਤ ਨਹੀਂ ਹੈਗੀ ਜੀ।
ਅੱਛਾ।
ਉਹ ਮਤਲਬ ਬਾਬਾ ਜੀ ਦਾ ਇੱਕ ਆਸ਼ੀਰਵਾਦ ਹੁੰਦਾ ਜੀ। ਉਹ ਪਲੇਅਰਾਂ ਨੂੰ ਜਿਹੜੀ ਫਸਟ ਟੀਮ ਜਾਣੀ ਉਹ ਉਹਨੂੰ ਜਾਣਾ ਜੀ।
ਮਤਲਬ
ਜਿੱਦਾਂ ਨਾ ਅੱਜ ਤੋਂ 50 ਸਾਲ 60 ਸਾਲ ਪਹਿਲਾਂ ਪਿੰਡਾਂ 'ਚ ਇੱਕ ਗੱਲ ਤੁਰਦੀ ਹੁੰਦੀ ਸੀ, ਕੋਈ ਪਿੰਡਾਂ 'ਚ ਕੋਈ ਮੇਲਾ ਹੁੰਦਾ ਸੀ, ਉਹ ਕਿਹਾ ਕਰਦੇ ਸੀ ਵੀ ਆਪਾਂ ਮੇਲਾ ਜਾਣਾ ਹੈ, ਵੀ ਖਿੱਚ ਲਾ ਜੱਟਾ, ਕਹਿੰਦਾ ਖਿੱਚ ਤਿਆਰੀ ਮੇਲਾ ਦੇਖਣ ਜਾਣਾ।
ਹੂੰ ਹੂੰ ਹੂੰ
ਇਸ ਤਰ੍ਹਾਂ ਇਕੱਲੇ ਇਕੱਲੇ ਪਿੰਡ 'ਚ ਇੱਕ ਨਾ ਆਵਾਜ਼ ਉੱਠੀ ਹੋਈ ਵੀ ਬੱਲੋ ਮਾਜਰਾ ਮੇਲਾ ਦੇਖਣ ਜਾਣਾ।
ਹੂੰ
ਤੁਹਾਨੂੰ ਪਤਾ ਹੀ ਆ, ਹੁਣ ਮੀਡੀਆ ਵਾਲੇ ਵੀ ਤਾਂ ਹੀ ਦੇਖੋ ਕਵਰ ਕਰਦੇ ਜੇ ਪਤਾ ਲੱਗਿਆ ਵੀ ਮੇਲਾ ਹੈਗਾ ਕੋਈ, ਠੀਕ ਹੈ ਜੀ।
ਹੂੰ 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 ਹੂੰ
ਸੋ ਬਹੁਤ ਤੁਹਾਡਾ ਧੰਨਵਾਦ ਹੈ, ਕਿਉਂਕਿ ਚਲੋ ਮੇਲੇ ਹੁਣ ਦੁਨੀਆ ਕਰਾਉਂਦੀ ਹੈ ਜੀ ਮੇਲੇ ਤਾਂ, ਇਹ ਤਾਂ ਤੁਹਾਡਾ ਹਾਂ।
ਹੂੰ ਹੂੰ। ਪਰ ਕਬੱਡੀ ਨੂੰ ਅੱਗੇ ਲੈ।
ਸਾਡੀ ਟੀਮ ਨੇ, ਸਾਡੇ ਭਰਾਵਾਂ ਨੇ, ਜਿਹੜੀਆਂ ਨਾਲ ਖੜੀਆਂ ਸੱਜੀਆਂ ਖੱਬੀਆਂ ਵਾ, ਇਹਨਾਂ ਨੇ ਕੰਮ ਕਰਨਾ ਜੀ ਫਲੈਕਸ ਬੋਰਡ ਲਾਏ, ਨਾ ਸਰਹੰਦ ਲਾਏ ਆ, ਨਾ ਖੰਨੇ ਲਾਏ, ਨਾ ਲੁਧਿਆਣੇ ਲਾਏ, ਨਾ ਜਲੰਧਰ ਲਾਏ। ਪਰ ਤੁਸੀਂ ਕਿਸੇ ਵੀ ਸ਼ਹਿਰ 'ਚ ਜਾ ਕੇ ਦੇਖੋਗੇ ਫਲੈਕਸ ਬੋਰਡ ਲੱਗੇ ਹੋਏ।
ਅੰਮ੍ਰਿਤਸਰ ਦਾ
ਉਹ ਸਿਰਫ ਲੋਕਾਂ ਦਾ ਪਿਆਰ ਆਪਣੇ ਆਪ ਲੱਗ ਜਾਣਾ। ਅਸੀਂ ਪੱਲੇ ਤੇ ਆਪਣਾ ਕੋਈ ਬੋਰਡ ਨਹੀਂ ਲਾਇਆ, ਸਭ ਯਾਰਾਂ ਦੋਸਤਾਂ ਨੇ
ਤੇ ਖਰਚਾ ਫਿਰ ਤੁਸੀਂ ਮਿਲ ਕੇ ਸਾਰਾ ਕਰਦੇ?
ਮਿਲ ਕੇ ਸਾਰੇ ਜੀ। ਇਸ ਤਰ੍ਹਾਂ ਜੀ ਸਮਝ ਲਓ ਇੱਕ ਲੇਖੇ ਦਾ ਹੀ ਬੈਠ ਜਾਂਦੇ ਜੀ।
ਹੂੰ।
ਕੋਈ ਜਿੰਨੀਆਂ ਟੀਮ ਦੇ ਬੰਦੇ ਖੜੇ, ਕੋਈ 2 ਲੱਖ,
ਸਾਡੇ ਬਾਈ ਕੁਛ ਨਹੀਂ,
ਅੱਛਾ।
ਕੋਈ ਲੱਖ, ਯਾਨੀ 40-45 ਲੱਖ ਰੁਪਇਆ ਸਾਡਾ ਸ਼ਾਮ ਨੂੰ ਐ ਇਕੱਠਾ ਹੋ ਜਾਂਦਾ ਜੀ।
ਹਾਂ
ਮਤਲਬ ਚੌਧਰੀ ਵਾਲਾ ਕੰਮ ਨਹੀਂ ਹੈਗਾ ਕੋਈ, ਮਤਲਬ
ਨਾ ਨਾ ਬਾਈ ਕੁਛ ਵੀ ਨਹੀਂ,
ਨਾ ਜੀ, ਕੋਈ ਚੌਧਰੀ ਕੋਈ ਪ੍ਰਧਾਨ ਨਹੀਂ,
ਚੌਧਰ ਨਹੀਂ ਹੈਗੀ। ਹਾਂ
ਕੋਈ ਕੁਛ ਨਹੀਂ। ਇਹ ਤਾਂ ਇੱਕ ਹੋਰ ਦੱਸਾਂ ਜੀ,
ਸਾਰੇ ਭਰਾ ਹੈ।
ਹਾਂ।
ਹਾਂ
ਸਾਡੇ 'ਚ ਕਦੀ ਹਿਸਾਬ ਨਹੀਂ ਹੋਇਆ ਦੋਵੇਂ ਭਾਈਆਂ 'ਚ, ਇਹ ਗੱਲ ਦਾ ਰਿਕਾਰਡ ਹੈ ਵੀ ਸਾਡੇ ਦੋਨਾਂ 'ਚ ਇਹ ਕਦੀ ਇਤਫਾਕ ਨਹੀਂ ਹੋਇਆ ਵੀ ਯਾਰ ਆਹ 10 ਰੁਪਏ ਕਿੱਥੇ ਗਏ।
ਅੱਛਾ।
ਇਹ ਕਹਿ ਨਾ ਮੈਂ ਬਾਈ ਵੀ ਇਹਨੂੰ ਦੇ ਆ, ਇਹ ਇਸ ਬੰਦੇ ਦੀ ਇਹ ਮਤਲਬ ਮੈਂ ਪ੍ਰਸ਼ੰਸਾ ਹੀ ਕਰੂੰਗਾ।
ਜੋ ਜੈਸੀ ਜਿਹਨੇ ਕਰਤੀ।
ਪੈਸਾ ਸਾਰਾ ਧੇਲਾ ਮੇਰੇ ਕੋਲ ਫੜਾਇਆ ਵਾ ਹੁੰਦਾ, ਮੈਨੂੰ ਉਦਾਂ ਡਰ ਲੱਗੀ ਜਾਂਦਾ, ਪਰ ਇਸ ਬੰਦੇ ਨੇ ਕਦੀ ਅੱਜ ਤੱਕ ਹਿਸਾਬ ਨਹੀਂ ਲਿਆ। ਇਹਨੂੰ ਪਤਾ ਵੀ ਪੈਸਾ ਚੰਗੀ ਜਗ੍ਹਾ ਲੱਗੂਗਾ, ਕਦੀ ਰੌਲਾ ਨਹੀਂ ਸਾਡੇ 'ਚ, ਪਰਮਾਤਮਾ ਕਦੀ ਪਾਵੇ ਵੀ ਨਾ।
ਬਿਲਕੁਲ, ਅਸੀਂ ਕਹਿੰਦੇ ਹਾਂ।